ਕੰਗਨਾ ਦੇ ਵਿਵਾਦਿਤ ਬਿਆਨਾਂ ਨੂੰ ਲੈ ਕੇ ਕੈਬਨਿਟ ਮੰਤਰੀ ਨੇ ਧਾਲੀਵਾਲ ਨੇ ਬੋਲਿਆ ਹੈ ਕਿ ਕੰਗਨਾ ਦਾ ਦਿਮਾਗ ਠੀਕ ਨਹੀਂ ਹੈ, ਬੀਜੇਪੀ ਨੂੰ ਦੇਖਣਾ ਚਾਹੀਦਾ ਹੈ। ਜਿਸ ਤਰ੍ਹਾਂ ਦੇ ਉਹ ਬਿਆਨ ਦੇ ਰਹੀ ਹੈ, ਬੀਜੇਪੀ ਨੂੰ ਉਸ ਤੇ ਰੋਕ ਲਗਾਉਣੀ ਚਾਹੀਦੀ ਹੈ ਤੇ ਜੇਪੀ ਨੱਡਾ ਨੂੰ ਅਪੀਲ ਕੀਤਾ। ਉਹਨਾਂ ਕਿਹਾ ਕਿ ਅਜਿਹੇ ਲੋਕਾਂ ਨੂੰ ਪਾਰਟੀ ਦੇ ਵਿੱਚ ਨਹੀਂ ਰੱਖਣਾ ਚਾਹੀਦਾ ਹੈ।
ਭਿੰਡਰਾਂਵਾਲੇ ਨੂੰ ਅੱਤਵਾਦੀ ਕਿਹਾ।
ਉਹ ਨਹੀਂ ਛੱਡੋ ਕੰਗਣਾ, ਜਦ ਉਹ ਤਾਂ ਬੀਜੇਪੀ ਨੇ ਜਾਣਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਾਈ ਹੈ। ਔਰ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ, ਜਿੱਦਾਂ ਦੀਆਂ ਸਟੇਟਮੈਂਟਾਂ ਦੇ ਰਹੀ ਹੈ। ਮੈਂ ਤਾਂ ਪਹਿਲਾਂ ਵੀ ਕਿਹਾ ਕਿ ਬੀਜੇਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਔਰ ਦੇਖੋ ਤੁਸੀਂ ਵਾਦ-ਵਾਦ ਵਾਲੇ ਬਿਆਨ ਦਿੰਦੀ ਹੋ, ਜਿੱਥੇ ਵਾਦ-ਵਾਦ ਹੋਵੇ, ਜਿੱਥੇ ਭਾਈਚਾਰੇ ਦੇ ਵਿੱਚ ਫੁੱਟ ਪਵੇ, ਜਿਸ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਵਧੇ। ਸੋ ਮੈਂ ਉਹਦੇ ਬਿਆਨਾਂ ਦੀ ਕੰਡੈਮਨੇਸ਼ਨ ਕਰਦਾ, ਪਹਿਲਾਂ ਵੀ ਕੀਤੀ ਸੀਗੀ। ਔਰ ਮੈਂ ਬੀਜੇਪੀ ਨੂੰ ਕਹੂੰਗਾ, ਜੇਪੀ ਨੱਡਾ ਜੀ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਨੂੰ ਕਹੂੰਗਾ ਕਿ ਇਹਦੇ ਉੱਤੇ ਕਾਰਵਾਈ ਕਰੋ, ਸਖਤ ਕਾਰਵਾਈ ਕਰੋ। ਇਹੋ ਜਿਹੇ ਇਹੋ ਜਿਹੇ ਅਨਸਰ ਪਾਰਟੀਆਂ 'ਚ ਨਹੀਂ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਹੋਵੇ।